ਪਟਿਆਲਾ ਦੇ ਸਥਾਨਕ ਬਡੂੰਗਰ ਵਿਖੇ ਪ੍ਰਾਈਮ ਹਸਪਤਾਲ ਨਜ਼ਦੀਕ ਮਹਿਰਾ ਭਾਈਚਾਰੇ ਨਾਲ ਸੰਬੰਧਿਤ ਕੇਸ਼ਪ ਰਾਜਪੂਤ ਸਭਾ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਗੁਜਰ ਕੌਰ ਜੀ ਅਤੇ ਉਹਨਾਂ ਦੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਪੁੱਤਰਾਂ ਨੂੰ ਦੁੱਧ ਪਿਆਉਣ ਦੀ ਸੇਵਾ ਨਿਭਾਉਣ ਵਾਲੇ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਗਰਮ ਦੁੱਧ ਅਤੇ ਬ੍ਰੈਡ ਦਾ ਲੰਗਰ ਲਗਾਇਆ ਗਿਆ। ਲੰਗਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦਾ ਰਿਹਾ। ਇਸ ਦੌਰਾਨ ਵਾਰਡ ਨੰਬਰ ਚੁਰੰਜਾ ਦੇ ਸਾਬਕਾ ਐਮਸੀ ਸਤਵੰਤ ਰਾਣੀ ਦੇ ਪਤੀ ਸੀਨੀਅਰ ਲੀਡਰ ਰੂਪ ਕੁਮਾਰ ਧਾਰੀਵਾਲ ਵੱਲੋਂ ਵੀ ਹਾਜ਼ਰੀ ਲਗਵਾਈ ਗਈ। ਇਸ ਦੌਰਾਨ ਕੇਸ਼ਪ ਰਾਜਪੂਤ ਸਭਾ ਦੇ ਪ੍ਰਧਾਨ ਰਣਬੀਰ ਸਿੰਘ, ਜਨਰਲ ਸਕੱਤਰ ਸੰਜੀਵ ਕੁਮਾਰ ਸੰਜੂ, ਸ਼ਮਸ਼ੇਰ ਸਿੰਘ, ਅਵਤਾਰ ਸਿੰਘ ਆਦਿ ਆਗੂਆਂ ਵੱਲੋਂ ਲੰਗਰ ਸੇਵਾ ਕਾਰਜਾਂ ਵਿੱਚ ਸ਼ਰਧਾ ਉਤਸ਼ਾਹ ਨਾਲ ਸੇਵਾ ਨਿਭਾਈ ਗਈ, ਜਿਨ੍ਹਾਂ ਨੇ ਆਮਜਨ ਨੂੰ ਮੋਤੀ ਰਾਮ ਮਹਿਰਾ ਦੀ ਸ਼ਹਾਦਤ ਸੰਬੰਧੀ ਦੱਸਦਿਆਂ ਹੋਇਆਂ ਕਿਹਾ ਕਿ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਵਜ਼ੀਰ ਖਾਨ ਨੇ ਠੰਡੇ ਬੁਰਜ ਵਿੱਚ ਕੈਦ ਕਰ ਲਿਆ ਸੀ ਅਤੇ ਉਹਨਾਂ ਨੂੰ ਭੁੱਖੇ ਪਿਆਸੇ ਰੱਖਿਆ ਹੋਇਆ ਸੀ ਤੇ ਐਲਾਨ ਕੀਤਾ ਗਿਆ ਸੀ ਕਿ ਜੇਕਰ ਕਿਸੇ ਨੇ ਮਾਤਾ ਅਤੇ ਸਾਹਿਬਜ਼ਾਦਿਆਂ ਨੂੰ ਭੋਜਨ ਆਦਿ ਦਿੱਤਾ ਤਾਂ ਉਸ ਨੂੰ ਪਰਿਵਾਰ ਸਮੇਤ ਕੋਹਲੂ ਵਿੱਚ ਪੀੜ ਦਿੱਤਾ ਜਾਵੇਗਾ। ਪਰ ਬਾਬਾ ਮੋਤੀ ਰਾਮ ਮਹਿਰਾ ਨੇ ਵਜ਼ੀਰ ਖਾਨ ਦੇ ਇਸ ਐਲਾਨ ਦੀ ਕੋਈ ਪਰਵਾਹ ਨਾ ਕਰਦਿਆਂ ਹੋਇਆਂ ਮਾਤਾ ਗੁਜਰ ਕੌਰ ਅਤੇ ਦੋਵੇਂ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਤੇ ਜਾ ਕੇ ਗਰਮ ਦੁੱਧ ਪਿਆਉਣ ਦੀ ਸੇਵਾ ਕੀਤੀ। ਜਦੋਂ ਵਜ਼ੀਰ ਖਾਨ ਨੂੰ ਇਹ ਸਭ ਪਤਾ ਲੱਗਿਆ ਤਾਂ ਉਸਨੇ ਬਾਬਾ ਜੀ ਸਮੇਤ ਸੱਤ ਸਾਲਾਂ ਉਹਨਾਂ ਦੇ ਬੇਟੇ, ਉਹਨਾਂ ਦੀ ਪਤਨੀ ਅਤੇ ਮਾਤਾ ਨੂੰ ਕੋਹਲੂ ਵਿੱਚ ਪੜਵਾ ਕੇ ਸ਼ਹੀਦ ਕਰ ਦਿੱਤਾ। ਲੰਗਰ ਸੇਵਾ ਕਾਰਜਾਂ ਦੌਰਾਨ ਗੁਰਮੁਖ ਸਿੰਘ, ਸੁਖਦੇਵ ਰਾਮ, ਜਸਵਿੰਦਰ ਸਿੰਘ, ਰੂਪਚੰਦ, ਮਨਦੀਪ ਸਿੰਘ, ਰਵਿੰਦਰ ਸਿੰਘ ਬੰਟੀ, ਪ੍ਰਸ਼ਾਂਤ ਮੰਡੋਰਾ, ਗੋਬਿੰਦਰ ਸਿੰਘ, ਅੰਕਿਤ ਅਤੇ ਲੱਕੀ ਹਾਜ਼ਰ ਸਨ।
ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ, ਹਾਂ ਪੁੱਤਰਾਂ ਦੀ ਕੁਰਬਾਨੀ ਨੂੰ। ਲਾਡੋ ਫਰਾਰ ਹੋ ਗਏ, ਸ਼ਿੰਦੇ ਪੁੱਤ ਵੀ ਕੀ ਮਾਵਾਂ ਗਲਹਾਰ ਹੋ ਗਏ। ਪਾਣੀ ਸੁੱਟਣ ਤੇ ਜਿੱਥੇ ਜੰਮ ਜੇ ਬਰਫ, ਉਹਨਾਂ ਬਾਰਡਰਾਂ ਦੇ ਅੱਗੇ ਸਰਦਾਰ ਹੋ ਗਏ। ਇੱਕ ਤੇ ਬੁਰਜ ਠੰਡਾ, ਦੂਜਾ ਪਾਣੀ ਸਰਸਾ ਦਾ। ਇੱਕ ਤੇ ਬੁਰਜ ਠੰਡਾ, ਦੂਜਾ ਪਾਣੀ ਸਰਸਾ ਦਾ। ਸੋਚ ਕੇ ਕਵੀਸ਼ਰਾਂ ਦੇ ਜੁੜੇ ਦੰਦ ਦੰਦ ਨਾਲ, ਕਦੇ ਮੱਥਾ ਕੰਧ ਨਾਲ, ਕਦੇ ਸਰਹੰਦ ਨਾਲ। ਜੰਗਲਾਂ 'ਚ ਪਿਆ ਵੇਖੋ ਬਾਦਸ਼ਾਹ ਆਨੰਦ ਨਾਲ।
ਕਦੇ ਮੱਥਾ ਕੰਧ ਨਾਲ, ਕਦੇ ਸਰਹੰਦ ਨਾਲ, ਜੰਗਲਾਂ 'ਚ ਪਿਆ ਵੇਖੋ ਬਾਦਸ਼ਾਹ ਆਨੰਦ ਨਾਲ ਹੋ।